ਜਦੋਂ ਬੱਚਿਆਂ ਨੂੰ ਕਿਸੇ ਬੰਨੇ ਲਾਉਣਾ ਹੀ ਨਹੀਂ ਆ ਗੌਰਮੈਂਟਾਂ ਨੇ, ਦਸ ਦਸ ਪੜ੍ਹ ਕੇ ਤਾਂ ਬੱਚੇ ਨਸ਼ਾ ਕਰਦੇ ਫਿਰਦੇ ਆ, ਕੋਈ ਨੌਕਰੀ ਨਹੀਂ, ਕੋਈ ਪੇਸ਼ਾ ਨਹੀਂ, ਕਿਤੇ ਸੁਣਵਾਈ ਨਹੀਂ, ਕੋਈ ਥੋੜਾ ਬਹੁਤਾ। ਕਿੰਨਾ ਮਹਿਕਮਾ ਸੈਂਟਰ ਦੇ ਕੋਲ, ਕਿੰਨਾ ਪੰਜਾਬ ਦੇ ਕੋਲ, ਕਿੰਨਾ ਬਾਰਡਰ ਨੂੰ ਪਹਿਲ ਦੇ ਆਧਾਰ ਤੇ ਰੱਖਿਆ ਹੋਵੇ, ਨਾ ਬੱਚੇ ਇਸ ਕਰਮਾਂ ਵਾਲੇ ਪੈਂਦ ਚੁੱਕਣ, ਨਾ ਸਮੈਕਾਂ ਢੋਣ, ਨਾ ਡਰੋਨ ਆਉਣ, ਨਾ ਅਮਲੀ ਹੋਣ, ਨਾ ਦੁਨੀਆ ਦੁਖੀ ਹੋਵੇ, ਨਾ ਸਰਕਾਰਾਂ ਦੁਖੀ ਹੋਣ। ਜੋ ਬਾਰਡਰ ਆ, ਇਹਨੂੰ ਹੁਣ ਜਿੱਦਾਂ ਕਹਿ ਦਿੰਦੇ ਆਪਾਂ, ਮਤਲਬ ਵੀ ਬਾਰਡਰ ਏਰੀਆ, ਬਾਰਡਰ ਏਰੀਆ ਉਹ ਪੰਜਾਹ ਕਿਲੋਮੀਟਰ ਤੱਕ ਲੈ ਗਏ ਆ। ਬਾਰਡਰ ਏਰੀਆ, ਬਾਰਡਰ ਏਰੀਆ ਚਾਹੀਦਾ ਏ ਬੀ ਸੀ ਟੀਮਾਂ, ਏ ਬੀ ਸੀ ਗ੍ਰੇਡ ਬਣਨੇ ਚਾਹੀਦੇ ਆ। ਜਿਹੜੇ ਮਤਲਬ ਤਾਰਾਂ ਤੋਂ ਪਾਰ ਆ, ਜਿਨ੍ਹਾਂ ਦਾ ਤਾਰਾਂ ਤੋਂ ਪਾਰ ਦੇ ਨਾਲ ਲਿੰਕ ਆ, ਉਹ ਏ ਚ ਪਾਏ ਜਾਣ। ਜਿਹੜੇ ਡੀ ਸੀ ਪੀ ਤੋਂ ਅੱਗੇ ਆ ਤੇ ਤਾਰਾਂ ਤੋਂ ਪਿੱਛੇ ਆ, ਉਹ ਬੀ ਚ ਪਾਏ ਜਾਣ। ਜਿਹੜੇ ਡੀ ਸੀ ਪੀ ਤੋਂ ਪਿੱਛੇ ਆ, ਚਲੋ ਏਰੀਆ ਰੱਖਿਆ ਜਾਏ ਕੋਈ ਦੋ ਚਾਰ ਕਿਲੋਮੀਟਰ ਦਸ ਦਾ, ਜਿੰਨਾ ਵੀ ਹੱਕ ਹੋਵੇ, ਉਹ ਸੀ ਚ ਪਾਏ ਜਾਣ, ਤਾਂ ਫਿਰ ਤਾਂ ਸਾਨੂੰ ਸਹੂਲਤ ਕੋ ਮਿਲ ਸਕਦੀ ਹੈ। ਸਹੂਲਤ ਇਦਾਂ ਵੀ ਕਹਿ ਕੇ ਬਾਰਡਰ ਏਰੀਆ, ਸਹੂਲਤਾਂ ਪਿੱਛੇ ਪੰਜਾਹ ਕਿਲੋਮੀਟਰ ਰਹਿ ਜਾਂਦੀਆਂ, ਬਾਰਡਰ ਤੇ ਨਾ ਕੋਈ ਸਹੂਲਤ ਆਉਂਦੀ ਨਾ ਮਿਲਦੀ ਆ। ਫਿਰ ਬੱਚਿਆਂ ਨੇ ਇਹੋ ਹੀ ਕੰਮ, ਮਾੜੇ ਧੰਦੇ ਤੇ ਸਮੈਕਾਂ ਅਮਲੀ ਬਣਨਾ ਹੈ। ਇਸ ਤੋਂ ਇਲਾਵਾ ਫਿਰ ਉਹ ਕੋਈ ਹੋਰ ਕੁਝ ਦਿਖਦਾ ਹੀ ਨਹੀਂ ਹੈ ਬੱਚਿਆਂ ਨੂੰ। ਬੱਚੇ ਕਰਨ ਕੀ? ਰੋਟੀ ਤਾਂ ਪੂਰੀ ਕਰਨੀ ਹੈ। ਸਾਨੂੰ ਕੋਈ ਸਹੂਲਤ ਨਹੀਂ, ਕੋਈ ਸੁੱਖ ਨਹੀਂ। ਜੇ ਸਾਡੀ ਖੇਤੀ ਆ ਤੇ ਖੇਤੀ ਵੀ ਬਲੋਕ ਵਰਗੀ ਪਈ ਆ, ਜਦੋਂ ਜਾਣ ਨਹੀਂ ਦੇਣਾ ਟਾਈਮ ਨਾਲ, ਟਾਈਮ ਨਾਲ ਗੇਟ ਨਹੀਂ ਖੁੱਲਣੇ, ਟਾਈਮ ਨਾਲ ਸਾਨੂੰ ਕਾਰੋਬਾਰ ਨਹੀਂ ਮਿਲਣਾ। ਤਾਰ ਤੋਂ ਇੱਧਰ ਵੀ ਆਖਦੇ ਨੇ ਧੁੰਦ ਪਈ।